ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Jasveer Kitchen 'ਚ। ਅੱਜ ਆਪਾਂ ਇੱਕ ਹੋਰ ਨਵਾਂ Song ਲੈ ਕੇ ਆਏ ਹਾਂ। ਪਹਿਲਾਂ ਤੁਸੀਂ ਮੇਰੇ Song ਨੂੰ ਬਹੁਤ ਪਿਆਰ ਦਿੱਤਾ, ਬਹੁਤ ਸਤਿਕਾਰ ਦਿੱਤਾ, ਤੇ ਕਿਚਨ ਦੀ ਵੀਡੀਓ ਮੈਂ ਤਾਂ ਨਹੀਂ ਬਣਾਉਂਦੀ, ਮੈਨੂੰ ਥੋੜਾ ਜਿਹਾ ਹੈਲਥ ਇਸ਼ੂਜ਼ ਆ ਰਹੇ ਨੇਗੇ, ਇਸ ਲਈ ਮੈਨੂੰ ਨਾ ਕਿਚਨ 'ਚ ਕੰਮ ਕਰਨਾ ਥੋੜਾ ਜਿਹਾ ਹੁਣ ਡਾਕਟਰ ਨੇ ਅਵਾਇਡ ਕਰਿਆ ਵੀ ਜ਼ਿਆਦਾ ਕੰਮ ਤੋਂ ਥੋੜਾ ਜਿਹਾ ਕਰਿਆ। ਮੈਂ ਤਾਂ ਕਰਕੇ ਹੁਣ ਵੀਡੀਓ ਦੇ ਵਿੱਚ ਵੀ ਗੈਪ ਨਾ ਪਵੇ ਤਾਂ ਆਪਾਂ ਫਿਰ ਗੀਤ ਗਾਣੇ ਦਾ ਕਰ ਲੈਂਦੇ ਹੁੰਦੇ ਆ, ਇਸ ਲਈ। ਤੇ ਉਹ ਵੀ ਮੈਂ ਦੱਸ ਦਿੰਦੀ ਹਾਂ ਤੁਹਾਨੂੰ ਹੈਲਥ ਇਸ਼ੂ ਕੀ ਨੇਗੇ। ਮੈਨੂੰ ਥੋੜਾ ਜਿਹਾ ਇੱਕ ਤਾਂ ਪਿੱਤੇ 'ਚ ਪਥਰੀ ਦੱਸੀ ਗਈ ਹੈ ਤੇ ਪੇਟ 'ਚ ਹਰਨੀਆਂ ਦੱਸੀਆਂ ਗਈਆਂ ਨੇਗੀਆਂ। ਉਹਦੇ ਕਰਕੇ ਮੈਥੋਂ ਜ਼ਿਆਦਾ ਕੰਮ ਨਹੀਂ ਬਣਦਾ ਹੈਗਾ ਕਿਚਨ ਦਾ, ਦਰਦ ਹੋਣ ਲੱਗ ਜਾਂਦਾ। ਪਥਰੀ ਦਾ ਦਰਦ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਵੀ ਕਿੰਨਾ ਤੇਜ਼ ਹੁੰਦਾ, ਬਹੁਤ ਜ਼ਿਆਦਾ ਹੁੰਦਾ ਹਨਾ। ਆਪਦੀਆਂ ਚਾਰ ਰੋਟੀਆਂ ਲਾਉਣੀਆਂ ਵੀ ਔਖੀਆਂ ਹੋ ਜਾਂਦੀਆਂ ਨੇਗੀਆਂ। ਤੇ ਇਸ ਲਈ ਵੀ ਹੁਣ ਮੈਂ ਉਨੇ ਚਿਰ, ਜਿੰਨਾ ਚਿਰ ਮੇਰਾ ਉੱਧਰੋਂ ਠੀਕ ਨਹੀਂ ਹੁੰਦਾ ਹੈਗਾ, ਉਨਾ ਚਿਰ ਮੈਂ ਤੁਹਾਡਾ ਮਨੋਰੰਜਨ ਲਈ ਜ਼ਰੂਰ ਮੈਂ ਜਾਂ ਕੋਈ ਗਾਣਾ ਜਾਂ ਕੋਈ ਬਲੌਗ ਜਾਂ ਕੁਛ ਵੀ ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਦੀ ਰਹੂੰਗੀ। ਤੇ ਜਦੋਂ ਮੈਂ ਠੀਕ ਹੋ ਗਈ ਤੇ ਫਿਰ ਆਪਾਂ ਵਿੱਚ ਦੀ ਐਂ ਤਾਂ ਆਪਾਂ ਵਿੱਚ ਦੀ ਵੀ ਖਾਣੇ ਦੀ ਵੀਡੀਓ ਪਾਇਆ ਕਰਾਂਗੇ, ਕੋਈ ਨਾ ਕੋਈ ਰੈਸਪੀਜ਼ ਦੀ ਵੀਡੀਓ ਪਾ ਦਿਆ ਕਰਾਂਗੇ ਜਿਸ ਦਿਨ ਸਰੀਰ ਠੀਕ ਹੋਇਆ ਕਰੂਗਾ। ਤੇ ਸੁਣੋ ਜੀ ਹੁਣ ਤੁਸੀਂ ਕੋਈ ਨਵਾਂ Song। ਜੇ ਤੂੰ ਚਿਲਮ ਤਮਾਕੂ ਪੀਵੇਂਗਾ, ਮੈਂ ਵੀ ਚੁੱਲ੍ਹੇ ਵਿੱਚ, ਮੈਂ ਵੀ ਚੁੱਲ੍ਹੇ ਵਿੱਚ ਪਾਣੀ ਪਾ ਦੂੰਗੀ। ਬੈਠਾ ਰੋਈ ਜਾਈਂ, ਬੈਠਾ ਰੋਈ ਜਾਈਂ, ਵਖਤ ਵਿਹੂਣੇ ਨੂੰ ਭਲਿਆ। ਜੇ ਤੂੰ ਚੁੱਲ੍ਹੇ ਵਿੱਚ ਪਾਣੀ ਪਾ ਦੇਂਗੀ, ਮੈਂ ਵੀ ਕੱਲਰੀ, ਮੈਂ ਵੀ ਕੱਲਰੀ ਧੂਣਾ ਲਾ ਲੂੰਗਾ। ਬੈਠੀ ਰੋਈ ਜਾਈਂ, ਬੈਠੀ ਰੋਈ ਜਾਈਂ, ਵਖਤ ਵਿਹੂਣੇ ਨੂੰ ਭਲੀਏ। ਜੇ ਤੂੰ ਕੱਲਰੀ ਧੂਣਾ ਲਾਵੇਂਗਾ, ਮੈਂ ਵੀ ਬੱਦਲੀ, ਮੈਂ ਵੀ ਬੱਦਲੀ ਬਣ ਕੇ ਵਰਸੂੰਗੀ। ਬੈਠਾ ਰੋਈ ਜਾਈਂ, ਬੈਠਾ ਰੋਈ ਜਾਈਂ, ਵਖਤ ਵਿਹੂਣੇ ਨੂੰ ਭਲਿਆ। ਜੇ ਤੂੰ ਬੱਦਲੀ ਬਣ ਕੇ ਵਰਸੇਂਗੀ, ਮੈਂ ਵੀ ਤੇਰੇ ਨਾਲੋਂ, ਮੈਂ ਵੀ ਤੇਰੇ ਨਾਲੋਂ ਸੋਹਣੀ ਵਿਆਹ ਲਿਆਉਂਗਾ। ਬੈਠੀ ਰੋਈ ਜਾਈਂ, ਬੈਠੀ ਰੋਈ ਜਾਈਂ, ਵਖਤ ਵਿਹੂਣੇ ਨੂੰ ਭਲੀਏ। ਜੇ ਤੂੰ ਮੇਰੇ ਨਾਲੋਂ ਸੋਹਣੀ ਵਿਆਹ ਲਿਆਏਗਾ, ਜੇ ਤੂੰ ਮੇਰੇ ਨਾਲੋਂ, ਜੇ ਤੂੰ ਮੇਰੇ ਨਾਲੋਂ ਸੋਹਣੀ ਵਿਆਹ ਲਿਆਏਗਾ, ਮੈਂ ਵੀ ਪੇਕਿਆਂ ਨੂੰ, ਮੈਂ ਵੀ ਪੇਕਿਆਂ ਨੂੰ ਉੱਠ ਜਾਊਂਗੀ। ਬੈਠਾ ਰੋਈ ਜਾਈਂ, ਬੈਠਾ ਰੋਈ ਜਾਈਂ, ਵਕਤ ਵਿਹੂਣੇ ਨੂੰ ਭਲਿਆ। ਠੀਕ ਹੈ ਜੀ, ਤੁਹਾਨੂੰ ਕਿਵੇਂ ਲੱਗਿਆ ਮੇਰਾ ਇਹ ਗੀਤ? ਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਪਲੀਜ਼। ਮੈਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਨਾਲੋਂ ਕਮੈਂਟ ਦੀ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਵੀ ਮੈਨੂੰ ਕੋਈ ਕਮੈਂਟ ਕਰਦਾ ਹੈ, ਮੈਨੂੰ ਕੋਈ ਦੇਖ ਰਿਹਾ ਹੈ ਜਾਂ ਮੇਰੇ ਬਾਰੇ ਕੀ ਸੋਚ ਰਿਹਾ ਹੈ। ਪਲੀਜ਼। ਠੀਕ ਹੈ ਜੀ, ਇਹਦੇ ਨਾਲ ਹੀ, ਇਸ ਵੀਡੀਓ ਦੇ ਨਾਲ ਹੀ ਆਪਾਂ ਕਰਦੇ ਹਾਂ ਵੀਡੀਓ ਦਾ ਅੰਤ। ਧੰਨਵਾਦ।